ਇੱਕ ਦੂਣੀ ਦੋ, ਦੋ ਦੂਣੀ ਚਾਰ, ਨਾਟਕ ਦਿਖਾਉਣ ਲਈ ਅਸੀਂ ਹਾਂ ਤਿਆਰ। ਇੱਕ ਦੂਣੀ ਦੋ, ਦੋ ਦੂਣੀ ਚਾਰ, ਨਾਟਕ ਦਿਖਾਉਣ ਲਈ ਅਸੀਂ ਹਾਂ ਤਿਆਰ।
ਨੇਤਾ ਵੀ ਤਿਆਰ ਹੈ, ਜਨਤਾ ਵੀ ਤਿਆਰ ਹੈ, ਦੇਸ਼ ਕੇ ਕਈ ਨਾਗਰਿਕ VOTING power ਤੋਂ ਅਣਜਾਣ ਨੇ।
ਨੇਤਾ ਵੀ ਤਿਆਰ ਹੈ, ਜਨਤਾ ਵੀ ਤਿਆਰ ਹੈ, ਦੇਸ਼ ਕੇ ਕਈ ਨਾਗਰਿਕ VOTING power ਤੋਂ ਅਣਜਾਣ। ਇੱਕ ਦੂਣੀ ਦੋ, ਦੋ ਦੂਣੀ ਚਾਰ, ਨਾਟਕ ਦਿਖਾਉਣ ਲਈ ਅਸੀਂ ਹਾਂ ਤਿਆਰ।
ਜਦੋਂ ਮੈਂ ਅਠਾਰਾਂ ਸਾਲ ਦਾ ਹੋਇਆ ਤਾਂ ਮੈਨੂੰ ਮਿਲ ਗਿਆ ਸੀ ਮੋਬਾਈਲ ਤੇ ਬਾਈਕ।
ਅੱਛਾ।
ਮੈਨੂੰ ਮਿਲੀ ਇੱਕ ਹੋਰ ਚੀਜ਼।
ਉਹ ਕਿਹੜੀ, ਉਹ ਕਿਹੜੀ?
ਮਿਲਿਆ ਮੈਨੂੰ VOTING ਦਾ ਅਧਿਕਾਰ, ਪਰ ਕੀ ਮੈਂ ਸਮਝੀ ਉਸ ਦੀ ਅਹਿਮੀਅਤ?
ਨੇਤਾ ਜੀ ਜਿੰਦਾਬਾਦ, ਨੇਤਾ ਜੀ ਜਿੰਦਾਬਾਦ। हमारा नेता कैसा होगा? तस्वीर जैसा होगा।
ਮੇਰੇ ਪਿਆਰੇ ਭਾਈਓ ਤੇ ਭੈਣੋ, ਮੈਨੂੰ ਮੇਰੀ ਪਾਰਟੀ ਨੇ ਟਿਕਟ ਦੇ ਕੇ ਤੁਹਾਡੇ ਸਾਰਿਆਂ ਦੀ ਸੇਵਾ ਲਈ ਭੇਜਿਆ ਹੈ। ਮੈਨੂੰ ਇੱਕ ਵਾਰ ਵੋਟ ਪਾ ਕੇ ਤਾਂ ਦੇਖੋ, ਮੈਂ ਤੁਹਾਡੀਆਂ ਸੜਕਾਂ ਨੂੰ ਚਮਕਾ ਦੇਵਾਂਗਾ ਅਤੇ ਗਲੀਆਂ ਨਾਲੀਆਂ ਪੱਕੀਆਂ ਕਰਵਾ ਦੇਵਾਂਗਾ ਅਤੇ ਘਰ ਘਰ ਵਿੱਚ ਬਿਜਲੀ ਅਤੇ ਪਾਣੀ ਦੀ ਸਹੂਲਤਾਂ ਵੀ ਦੇਵਾਂਗਾ ਅਤੇ ਮੈਂ ਨੌਜਵਾਨਾਂ ਨੂੰ ਨੌਕਰੀ ਵੀ ਦੇਵਾਂਗਾ। ਮੈਨੂੰ ਇੱਕ ਵਾਰ ਵੋਟ ਪਾ ਕੇ ਤਾਂ ਦੇਖੋ।
ਵਾਹ ਵਾਹ ਵਾਹ, ਨੇਤਾ ਜੀ ਜਿੰਦਾਬਾਦ, ਨੇਤਾ ਜੀ ਜਿੰਦਾਬਾਦ।
ਚਲੋ ਚਲੋ ਭਾਈਓ ਚਲੋ, ਅੱਜ VOTING ਦਾ ਦਿਨ ਹੈ, ਆਪਾਂ ਸਾਰੇ ਵੋਟ ਪਾਉਣ ਚੱਲਦੇ ਹਾਂ।
ਅਸੀਂ ਨਹੀਂ ਜਾਵਾਂਗੇ ਵੋਟ ਪਾਉਣ। ਹਾਂ ਹਾਂ, ਅਸੀਂ ਨਹੀਂ ਜਾਵਾਂਗੇ ਵੋਟ ਪਾਉਣ। ਵੋਟ ਪਾਉਣ ਨਾਲ ਕੁਝ ਨਹੀਂ ਬਦਲਦਾ, ਜਾ ਤੂੰ ਹੀ ਜਾ।
ਹਾਂ ਹਾਂ, ਮੈਂ ਤਾਂ ਜਾਵਾਂਗੀ ਵੋਟ ਪਾਉਣ, ਉਸ ਨੇਤਾ ਨੂੰ ਵੋਟ ਪਾਉਣ ਜਿਸ ਨੇ ਮੇਰਾ ਪਿਛਲੇ ਦੋ ਹਫ਼ਤੇ ਤੋਂ ਖਾਣ ਪੀਣ ਦਾ ਇੰਤਜ਼ਾਮ ਕੀਤਾ ਹੈ।
ਹਾਂ ਹਾਂ, ਅਸੀਂ ਸਾਰੇ ਜਾਵਾਂਗੇ ਵੋਟ ਪਾਉਣ। ਮੇਰੀ ਵੋਟ ਇਸਤਰੀਆਂ ਦੀ ਸੁਰੱਖਿਆ ਲਈ।
ਮੇਰੀ ਵੋਟ ਸਿਹਤ ਅਤੇ ਸਿੱਖਿਆ ਲਈ।
ਮੇਰੀ ਵੋਟ ਇਸ ਖੇਤਰ ਦੇ ਵਿਕਾਸ ਲਈ।
ਮੇਰੀ ਵੋਟ ਮੈਂ ਤਾਂ ਹਜੇ ਸੋਚਿਆ ਹੀ ਨਹੀਂ।
ਜਿੱਤ ਗਿਆ ਬਈ ਜਿੱਤ ਗਿਆ, ਸਾਡਾ ਨੇਤਾ ਜਿੱਤ ਗਿਆ।
ਭਾਈਓ ਤੇ ਭੈਣੋ, ਤੁਹਾਡੇ ਸਾਰਿਆਂ ਦਾ ਧੰਨਵਾਦ। ਤੁਹਾਡੇ ਸਭ ਦੇ ਸਹਿਯੋਗ ਨਾਲ ਹੀ ਮੈਂ ਇਸ ਖੇਤਰ ਦਾ ਐਮਪੀ ਬਣ ਚੁੱਕਿਆ ਹਾਂ। ਹੁਣ ਤੁਹਾਨੂੰ ਸਾਰਿਆਂ ਨੂੰ ਕੰਮ ਹੁਣ ਤੁਹਾਡੇ ਸਾਰਿਆਂ ਦਾ ਕੰਮ ਖਤਮ ਅਤੇ ਮੇਰਾ ਕੰਮ ਸ਼ੁਰੂ ਹੈ। ਧੰਨਵਾਦ।
ਨੇਤਾ ਜੀ ਜਿੰਦਾਬਾਦ, ਨੇਤਾ ਜੀ ਜਿੰਦਾਬਾਦ। ਸਤਿ ਸ੍ਰੀ ਅਕਾਲ ਸਰ। ਸਰ, ਅਸੀਂ ਬੇਰੁਜ਼ਗਾਰ ਹਾਂ, ਸਾਨੂੰ ਨੌਕਰੀਆਂ ਚਾਹੀਦੀਆਂ ਹਨ, ਸਾਡੇ ਕੋਲ ਡਿਗਰੀਆਂ ਵੀ ਹਨ।
ਕੀ ਤੁਹਾਡੇ ਕੋਲ ਸਿਫਾਰਿਸ਼ ਹੈ?
ਸਿਫਾਰਿਸ਼, ਸਿਫਾਰਿਸ਼।
ਹਾਂ ਹਾਂ, ਸਿਫਾਰਿਸ਼।
Good morning sir. Sir, ਮੈਂ ਐਮਪੀ ਦੀ ਭਾਣਜੀ ਹਾਂ। ਇਹ ਰਿਹਾ ਮੇਰਾ ਬਾਇਓਡਾਟਾ ਅਤੇ ਮਾਮਾ ਜੀ ਨੇ ਇਹ ਤੁਹਾਡੇ ਲਈ ਗਿਫਟ ਭੇਜਿਆ ਹੈ।
ਇਹਦੀ ਕੀ ਜ਼ਰੂਰਤ ਸੀ? ਬਸ ਅੱਜ ਤੋਂ ਤੁਹਾਡੀ ਨੌਕਰੀ ਪੱਕੀ। ਤੁਸੀਂ ਕੱਲ੍ਹ ਦੀ ਬਜਾਏ ਅੱਜ ਹੀ ਨੌਕਰੀ ਜੁਆਇਨ ਕਰ ਲਵੋ।
Thank you sir.
ਨਹੀਂ ਨਹੀਂ, ਇਹ ਠੀਕ ਨਹੀਂ।
ਇਹ ਸੀ ਸਿਫਾਰਿਸ਼। ਸਿਫਾਰਿਸ਼ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਜਾਓ ਤੁਸੀਂ ਹੁਣ ਆਪੋ ਆਪਣੇ ਘਰਾਂ ਨੂੰ।
ਐਮਪੀ सिफारिश जो करता हमारी तो मिल जाती हमको जब नौकरी नहीं होगी तो क्या होगा? लोग चोर बनेंगे, घरों में चोरी करेंगे। और जब नौकरी होगी तब पता है क्या होगा? क्या होगा? ਪਹਿਨਣ ਨੂੰ ਸੂਟ ਹੋਣਗੇ, ਪੈਰਾਂ ਵਿੱਚ ਬੂਟ ਹੋਣਗੇ, ਜੇਬਾਂ ਵਿੱਚ ਨੋਟ ਹੋਣਗੇ। ਸਾਰੇ ਧਿਆਨ ਨਾਲ ਸੁਣੋ, ਸਾਡੇ ਖੇਤਰ ਵਿੱਚ ਚੋਣਾਂ ਦੁਬਾਰੇ ਆ ਗਈਆਂ ਹਨ। ਇਸ ਸੰਬੰਧੀ ਅਸੀਂ ਇੱਕ ਮੀਟਿੰਗ ਰੱਖੀ ਹੈ।
ਇਹ ਮੀਟਿੰਗ ਕਿਉਂ ਰੱਖੀ ਗਈ ਹੈ?
ਇਹ ਮੀਟਿੰਗ ਸਾਡੇ ਸਭ ਦੀ ਭਲਾਈ ਲਈ ਰੱਖੀ ਗਈ ਹੈ।
ਇਸ ਮੀਟਿੰਗ ਨਾਲ ਕੀ ਹੋਵੇਗਾ?
ਇਸ ਮੀਟਿੰਗ ਨਾਲ ਸਾਡਾ ਸਭ ਦਾ ਭਲਾ ਹੋਵੇਗਾ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਪੰਜ ਸਾਲਾਂ ਦੌਰਾਨ ਸਾਡੇ ਖੇਤਰ ਵਿੱਚ ਛੇੜਖਾਨੀ, ਗੁੰਡਾਗਰਦੀ, ਭ੍ਰਿਸ਼ਟਾਚਾਰ ਅਤੇ ਨਸ਼ੇ ਬਹੁਤ ਵੱਧ ਰਹੇ ਹਨ।
ਅਤੇ ਇਸ ਨੂੰ ਰੋਕਣ ਵਿੱਚ ਸਾਡੇ ਖੇਤਰ ਦੇ ਨੇਤਾ ਨਾਕਾਮ ਹਨ ਅਤੇ ਇਲੈਕਸ਼ਨਾਂ ਤੋਂ ਪਹਿਲਾਂ ਕੀਤੇ ਵਾਅਦੇ ਸਾਰੇ ਖੋਖਲੇ ਨਿਕਲੇ, ਖੋਖਲੇ। ਹੁਣ ਦੱਸੋ, ਇਹ ਸਭ ਦਾ ਕੌਣ ਜ਼ਿੰਮੇਵਾਰ ਹੈ?
ਉਹੀ ਨੇਤਾ ਜਿਸ ਨੂੰ ਅਸੀਂ ਜਿਤਾਇਆ ਸੀ। ਨਹੀਂ ਨਹੀਂ, ਸਿਰਫ ਨੇਤਾ ਹੀ ਨਹੀਂ, ਸਗੋਂ ਉਸ ਤੋਂ ਵੀ ਜ਼ਿਆਦਾ ਅਸੀਂ ਸਾਰੇ ਜ਼ਿੰਮੇਵਾਰ ਹਾਂ ਜੋ ਲਾਲਚ ਵਿੱਚ ਆ ਕੇ ਆਪਣੀਆਂ ਵੋਟਾਂ ਵੇਚ ਕੇ ਆ ਗਏ। ਹੁਣ ਸਾਨੂੰ ਆਪਣੀ ਇਸ ਗਲਤੀ ਨੂੰ ਸੁਧਾਰਨਾ ਪਵੇਗਾ। ਉਹ ਕਿਵੇਂ? ਸਾਨੂੰ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਨੀ ਪਵੇਗੀ।
ਸ਼ਕਤੀਆਂ? ਸਾਡੇ ਕੋਲ ਕਿਹੜੇ ਸ਼ਕਤੀਆਂ? ਅਸੀਂ ਕਿਹੜਾ ਭਗਵਾਨ ਹਾਂ?
ਇਹ ਕਿੱਥੇ ਲਿਖਿਆ ਹੈ ਕਿ ਸ਼ਕਤੀਆਂ ਸਿਰਫ ਭਗਵਾਨ ਕੋਲ ਹੁੰਦੀਆਂ ਹਨ? ਸ਼ਕਤੀਆਂ ਤਾਂ ਸਾਡੇ ਕੋਲ ਵੀ ਹੁੰਦੀਆਂ ਹਨ, ਜਿਵੇਂ ਸਮਝਣ ਦੀ ਸ਼ਕਤੀ, ਗਿਆਨ ਦੀ ਸ਼ਕਤੀ, VOTING power ਦੀ ਸ਼ਕਤੀ। ਅਤੇ ਇਹਨਾਂ ਸਾਰੀਆਂ ਸ਼ਕਤੀਆਂ ਦੀ ਵਰਤੋਂ ਕਰਕੇ ਅਸੀਂ ਇੱਕ ਅਜਿਹਾ ਕੈਂਡੀਡੇਟ ਚੁਣਾਂਗੇ ਜੋ ਸਾਡੇ ਖੇਤਰ ਵਿੱਚ ਭ੍ਰਿਸ਼ਟਾਚਾਰ, ਗੁੰਡਾਗਰਦੀ ਅਤੇ ਨਸ਼ਿਆਂ ਨੂੰ ਦੂਰ ਕਰੇਗਾ, ਜੋ ਇੱਕ ਸੱਚਾ ਤੇ ਇਮਾਨਦਾਰ ਨੇਤਾ ਹੋਵੇਗਾ। ਹੁਣ ਅਸੀਂ ਸਾਰੇ ਵੋਟ ਪਾਉਣ ਜ਼ਰੂਰ ਜਾਵਾਂਗੇ। ਹਾਂ ਹਾਂ, ਅਸੀਂ ਸਾਰੇ ਵੋਟ ਪਾਉਣ ਜ਼ਰੂਰ ਜਾਵਾਂਗੇ।
ਅਸੀਂ ਸਾਰੇ ਸਹੁੰ ਚੁੱਕਦੇ ਹਾਂ ਕਿ ਅਸੀਂ ਵੋਟ ਪਾਉਣ ਜ਼ਰੂਰ ਜਾਵਾਂਗੇ।
ਹਾਂ ਹਾਂ, ਅਸੀਂ ਸਾਰੇ ਵੋਟ ਪਾਉਣ ਜ਼ਰੂਰ ਜਾਵਾਂਗੇ।
ਵੋਟ ਪਾਉਣ ਨਾਲ ਅਸੀਂ ਆਪਣੇ ਆਉਣ ਵਾਲੇ ਪੰਜ ਸਾਲਾਂ ਨੂੰ ਸੁਰੱਖਿਅਤ ਕਰ ਸਕਦੇ ਹਾਂ ਅਤੇ ਵੋਟ ਨਾ ਪਾਉਣ ਨਾਲ ਕੀ ਹੁੰਦਾ ਹੈ, ਇਹ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ।
ਮੇਰੀ ਵੋਟ ਮੇਰਾ ਅਧਿਕਾਰ, ਮੇਰੀ ਵੋਟ ਮੇਰੀ ਸਰਕਾਰ। ਧੰਨਵਾਦ।